ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਲਾਲਟੈਨ ਤੇ ਤੋਤੇ ਦਾ ਪਿੰਜਰਾ। ਇੱਕ ਸ਼ਰਾਬੀ ਰਾਤ ਦੇਰ ਨਾਲ ਘਰ ਪਰਤਿਆ। ਰਾਸਤੇ ਵਿੱਚ ਬਹੁਤ ਝੰਜਟਾਂ ਆਈਆਂ। ਤੁਰਦੇ ਫਿਰਦੇ ਲੋਕਾਂ ਨਾਲ ਟਕਰਾਇਆ, ਰਾਹ ਵਿੱਚ ਖੜੀਆਂ ਗਾਵਾਂ ਤੇ ਬਲਦਾਂ ਨਾਲ ਟਕਰਾ ਗਿਆ। ਬਾਰ-ਬਾਰ ਉਸਨੇ ਆਪਣੀ ਲਾਲਟੈਨ ਚੁੱਕ ਕੇ ਵੇਖੀ ਤੇ ਕਿਹਾ, ਗੱਲ ਕੀ ਹੈ? ਨਾਲ ਲਾਲਟੈਨ ਲਈ ਹੋਈ ਹੈ, ਫਿਰ ਵੀ ਨਾਲੀ ਵਿੱਚ ਡਿੱਗ ਪਿਆ ਆਪਣੀ ਲਾਲਟੈਨ ਸਮੇਤ। ਫਿਰ ਕੋਈ ਉਸ ਨੂੰ ਚੁੱਕ ਕੇ ਘਰ ਪਹੁੰਚਾ ਕੇ ਗਿਆ। ਦੂਜੇ ਦਿਨ ਸਵੇਰੇ ਬੈਠਾ ਹੈ, ਕੁਝ ਕੁਝ ਧੁੰਦਲੀ ਯਾਦ ਆ ਰਹੀ ਹੈ ਰਾਤ ਦੀ। ਸਿਰ ਵਿੱਚ ਸੱਟ ਲੱਗੀ ਹੋਈ ਹੈ, ਪੈਰਾਂ ਵਿੱਚ ਵੀ ਮੋਚ ਆ ਗਈ ਹੈ। ਉਹ ਹੈਰਾਨ ਹੈ ਕਿ ਆਖਰ ਕੀ ਹੋਇਆ। ਲਾਲਟੈਨ ਮੇਰੇ ਹੱਥ ਵਿੱਚ ਸੀ, ਮੈਂ ਇੰਨਾ ਕਿਵੇਂ ਟਕਰਾਇਆ? ਅਤੇ ਉਦੋਂ ਹੀ ਸ਼ਰਾਬ ਘਰ ਦਾ ਮਾਲਕ ਆ ਗਿਆ ਅਤੇ ਉਸਨੇ ਕਿਹਾ, ਭਰਾ, ਇਹ ਲੈ ਆਪਣੀ ਲਾਲਟੈਨ, ਤੂੰ ਕੱਲ੍ਹ ਮੇਰੇ ਸ਼ਰਾਬ ਘਰ ਵਿੱਚ ਛੱਡ ਆਇਆ ਸੀ ਤੇ ਤੂੰ ਮੇਰੇ ਤੋਤੇ ਦਾ ਪਿੰਜਰਾ ਚੁੱਕ ਲਿਆਇਆ ਸੀ। ਮੇਰੇ ਤੋਤੇ ਦਾ ਪਿੰਜਰਾ ਕਿੱਥੇ ਹੈ? ਹੁਣ ਇੱਕ ਸ਼ਰਾਬੀ ਆਦਮੀ ਨਸ਼ੇ ਵਿੱਚ ਸੀ, ਬੇਹੋਸ਼ੀ ਵਿੱਚ ਸੀ, ਲਾਲਟੈਨ ਵਰਗਾ ਹੀ ਜਾਪਿਆ ਹੋਵੇਗਾ ਤੋਤੇ ਦਾ ਪਿੰਜਰਾ। ਫੜਨ ਵਿੱਚ ਵੀ ਲਾਲਟੈਨ ਵਰਗਾ ਰਿਹਾ ਹੋਵੇਗਾ ਤਾਂ ਚੁੱਕ ਕੇ ਤੁਰ ਪਿਆ। ਬੇਹੋਸ਼ੀ ਵਿੱਚ ਤੁਸੀਂ ਜੋ ਫੜ ਲੈਂਦੇ ਹੋ ਉਸ ਨਾਲ ਬਣਦੀ ਹੈ ਪਰੰਪਰਾ। ਹੋਸ਼ ਵਿੱਚ ਤੁਸੀਂ ਜੋ ਜਾਣਦੇ ਹੋ ਉਹ ਹੈ ਧਰਮ। ਧਰਮ ਦੀ ਕੋਈ ਪਰੰਪਰਾ ਨਹੀਂ ਹੁੰਦੀ, ਪਰੰਪਰਾ ਵਿੱਚ ਕੋਈ ਧਰਮ ਨਹੀਂ ਹੁੰਦਾ। ਇਸ ਲਈ ਹਿੰਦੂ ਨੂੰ ਮੈਂ ਧਾਰਮਿਕ ਨਹੀਂ ਕਹਿੰਦਾ, ਮੁਸਲਮਾਨ ਨੂੰ ਮੈਂ ਧਾਰਮਿਕ ਨਹੀਂ ਕਹਿੰਦਾ, ਈਸਾਈ ਨੂੰ, ਜੈਨ ਨੂੰ ਧਾਰਮਿਕ ਨਹੀਂ ਕਹਿੰਦਾ। ਧਰਮ ਦਾ ਇਹਨਾਂ ਨਾਲ ਕੀ ਸੰਬੰਧ? ਇਹ ਤਾਂ ਤੋਤੇ ਦੇ ਪਿੰਜਰੇ ਹਨ। ਮਹਾਵੀਰ ਦੇ ਹੱਥ ਵਿੱਚ ਲਾਲਟੈਨ ਸੀ, ਜੈਨ ਦੇ ਹੱਥ ਵਿੱਚ ਇੱਕ ਤੋਤੇ ਦਾ ਪਿੰਜਰਾ ਹੈ। ਕ੍ਰਿਸ਼ਨ ਦੇ ਹੱਥ ਵਿੱਚ ਲਾਲਟੈਨ ਸੀ, ਹਿੰਦੂ ਦੇ ਹੱਥ ਵਿੱਚ ਤੋਤੇ ਦਾ ਪਿੰਜਰਾ ਹੈ। ਹੁਣ ਤੁਸੀਂ ਤੋਤੇ ਦੇ ਪਿੰਜਰੇ ਦੀ ਕਿੰਨੀ ਹੀ ਪੂਜਾ ਕਰੋ, ਲੱਖ ਉਹਦੇ ਸਾਹਮਣੇ ਨੱਚੋ ਗਾਓ, ਤੋਤੇ ਦਾ ਪਿੰਜਰਾ ਤੋਤੇ ਦਾ ਪਿੰਜਰਾ ਹੈ। ਉਸ ਤੋਂ ਰੋਸ਼ਨੀ ਪ੍ਰਾਪਤ ਨਹੀਂ ਕਰ ਸਕਦੇ, ਉਸ ਵਿੱਚ ਪ੍ਰਕਾਸ਼ ਨਹੀਂ ਹੈ। ਧੰਨਵਾਦ।